ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਇਨੌਗਰਲ ਮੀਟਿੰਗ ਤੁਸੀਂ ਕਰ ਰਹੇ ਹੋ ਸੀਨੀਅਰ ਜਰਨਲਿਸਟਸ ਦੀ, ਕਿਉਂਕਿ ਚੰਡੀਗੜ੍ਹ ਇੱਕ ਜਰਨਲਿਜ਼ਮ ਦਾ ਹੱਬ ਮੈਂ ਸਮਝਦਾ। ਸੋ ਜਿੱਦਾਂ ਦੋਨੋਂ ਰਾਜਧਾਨੀਆਂ ਦੇ ਪੋਲੀਟੀਸ਼ੀਅਨ ਤੇ ਬਿਊਰੋਕਰੈਟਸ ਇੱਥੇ ਕਾਫੀ ਜ਼ਿਆਦਾ ਮਾਤਰਾ 'ਚ ਹੈਗੇ, ਇਸੇ ਤਰ੍ਹਾਂ ਜਰਨਲਿਸਟ ਵੀ ਬਹੁਤ ਨੇ। ਮੈਂ ਐਕਚੁਅਲੀ ਬਹੁਤ ਕਲੋਜ਼ਲੀ ਜੁੜਿਆ ਹੋਇਆ ਬਹੁਤ ਸਾਰੇ ਜਰਨਲਿਸਟ ਨਾਲ, because ਜਿੱਦਾਂ ਜਿੱਦਾਂ ਪ੍ਰੈਸ ਡਿਵੈਲਪ ਹੋਈ ਚੰਡੀਗੜ੍ਹ 'ਚ in the last almost 4 decades, ਉਸੇ ਤਰ੍ਹਾਂ ਹੈਲਥ ਵੀ ਡਿਵੈਲਪ ਹੋਈ। ਸੋ ਜਦੋਂ ਮੈਂ ਚੰਡੀਗੜ੍ਹ 1990 ਚ ਆਇਆ, ਉਦੋਂ ਤਾਂ ਮੇਨਲੀ ਟ੍ਰਿਬਿਊਨ ਤੇ ਇੰਡੀਅਨ ਐਕਸਪ੍ਰੈਸ ਸੀਗੀ। ਹੁਣ ਤਾਂ ਬਹੁਤ ਸਾਰੇ ਪੇਪਰਸ ਹੋ ਗਏ, social print media, electronic media. So I think now it is the era of press and journalism. ਤੇ ਮੈਨੂੰ ਜਿਹੜਾ ਬੁਲਾਇਆ ਗਿਆ ਇਸ ਦੇ ਵਿੱਚ to be a part of you, so I will talk mainly on health issues, ਜਿਹੜੇ ਕਿ ਅਸੀਂ ਜਿਉਂ-ਜਿਉਂ ਸਾਡੀ ਉਮਰ ਵੱਧਦੀ ਹੈ, ਸਾਡੇ ਸਕਿੱਲਸ ਆਪਣੇ ਪ੍ਰੋਫੈਸ਼ਨ 'ਚ ਤਾਂ ਵੱਧਦੇ ਹੈ, ਪਰ ਸਾਨੂੰ ਆਪਣੀ ਹੈਲਥ ਵੀ ਨਾਲ ਲੈ ਕੇ ਚੱਲਣੀ ਚਾਹੀਦੀ ਹੈ, ਕਿਉਂਕਿ ਤੁਸੀਂ ਸਾਰੇ ਲੰਬੇ ਸਫ਼ਰ ਦੇ ਘੋੜੇ ਹੋ। ਸੋ ਹੈਲਦੀ ਰਹਿਣਾ ਬਹੁਤ ਜ਼ਰੂਰੀ ਹੈ। ਸੋ ਮੋਟੀਆਂ ਗੱਲਾਂ ਤਾਂ ਦੋ ਤਿੰਨ ਨੇ, ਤੁਹਾਨੂੰ ਸ਼ਾਇਦ ਪਤਾ ਹੀ ਹੋਣਗੀਆਂ, ਕਿ ਇੱਕ ਤਾਂ ਆਪਣੀ ਸਕਰੀਨਿੰਗ ਆਫ ਹੈਲਥ ਰੈਗੂਲਰਲੀ ਹੋਣੀ ਚਾਹੀਦੀ ਹੈ after the age of actually 40, ਕਿਉਂਕਿ 50 ਤੋਂ ਬਾਅਦ ਤਾਂ ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਜ਼ਿਆਦਾ ਕਾਮਨ ਹੋ ਜਾਂਦੀਆਂ, ਉਸ ਤੋਂ ਪਹਿਲਾਂ ਘੱਟ ਹੁੰਦੀਆਂ। ਸੋ ਉਹਦੇ ਵਿੱਚ ਜਨਰਲ ਟੈਸਟ ਹੋ ਜਾਂਦੇ ਆ, ਬਲੱਡ ਟੈਸਟ ਹੋ ਜਾਂਦੇ ਆ, ਕੱਲੇ ਕੱਲੇ ਐਕਸਪਰਟ ਦੇ ਕੋਲ ਜਾ ਕੇ ਵੀ ਦਿਖਾ ਦਿੰਦੇ ਆ। ਬਹੁਤ ਸਾਰੀਆਂ ਪ੍ਰਾਈਵੇਟ ਆਰਗੇਨਾਈਜੇਸ਼ਨਸ, ਈਵਨ ਹੁਣ ਤਾਂ ਆਈਏਐਸ, ਆਈਪੀਐਸ 'ਚ ਵੀ ਮੈਂਡੇਟਰੀ ਕਰਤਾ ਵੀ ਐਨੂਅਲ ਮੈਡੀਕਲ ਫਿਟਨੈਸ। ਸੋ ਮੈਂ ਰਿਕੁਐਸਟ ਕਰੂੰਗਾ ਵੀ ਤੁਸੀਂ ਟਾਈ ਅਪ ਕਰ ਲਓ ਕਿਸੇ ਚੰਗੇ ਫਿਜ਼ੀਸ਼ੀਅਨ ਨਾਲ, ਸਰਜਨ ਨਾਲ, ਕੋਈ ਲੇਡੀ ਜਰਨਲਿਸਟ ਹੋਣਗੇ, ਗਾਇਨੇਕੋਲੋਜਿਸਟ ਨਾਲ, ਪੈਨਲ ਤੇ ਲੈ ਕੇ ਸਾਲ 'ਚ ਇੱਕ ਵਾਰੀ ਤੁਸੀਂ ਆਪਣੀ ਸਕਰੀਨਿੰਗ ਸਾਰੇ ਜਣੇ ਕਰਾਓ। ਤੇ ਜਿਹੜੀਆਂ ਬਿਮਾਰੀਆਂ ਜ਼ਿਆਦਾ ਸਾਨੂੰ ਫੜਦੀਆਂ ਏਜ ਦੇ ਨਾਲ, ਉਹਨਾਂ 'ਚ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਹਾਰਟ ਹੈ ਤੇ ਕੈਂਸਰਸ ਨੇ, ਜਿਹੜੀਆਂ ਕਿ ਏਜ ਦੇ ਨਾਲ ਵੱਧਦੀਆਂ।
ਤੇ ਆਰਥੋਪੈਡਿਕਸ ਪੁਆਇੰਟ ਆਫ View ਤੋਂ ਜੇ ਮੈਂ ਗੱਲ ਕਰਾਂ ਤੇ ਸਾਡੀਆਂ ਤਿੰਨ ਬਿਮਾਰੀਆਂ ਆ ਮੇਨ। ਇੱਕ ਹੈਗੀ ਆ, ਅਸੀਂ ਉਹਨੂੰ ਕਹਿੰਦੇ ਮੈਡੀਕਲ ਭਾਸ਼ਾ 'ਚ ਸਾਰਕੋਪੀਨੀਆ। ਇਹ ਐਕਚੁਅਲੀ ਬਿਮਾਰੀ ਨਹੀਂ ਹੈ। ਰੱਬ ਨੇ ਸਾਡੀ ਬਾਡੀ ਦਾ ਸਿਸਟਮ ਐਸਾ ਬਣਾਇਆ ਕਿ ਜਿਉਂ-ਜਿਉਂ ਅਸੀਂ ਏਜ ਹੁੰਦੇ ਆ, ਸਾਡੇ ਬਾਡੀ ਦੇ ਸੈਲਸ ਆਟੋਮੈਟਿਕਲੀ ਮਰਨੇ ਸ਼ੁਰੂ ਹੋ ਜਾਂਦੇ ਆ and ultimate is the death. ਪਰ ਅਸੀਂ ਉਹਨੂੰ ਥੋੜਾ ਮੋਡੂਲੇਟ ਕਰ ਸਕਦੇ ਹਾਂ, ਮੋਡੀਫਾਈ ਕਰ ਸਕਦੇ ਹਾਂ। ਸਾਰਕੋਪੀਨੀਆ ਦਾ ਮਤਲਬ ਹੁੰਦਾ ਕਿ ਸਾਡਾ ਜਿਹੜਾ ਮਸਲ ਮਾਸ ਹੈ, ਸਾਡੀਆਂ ਜਿਹੜੀਆਂ ਮਾਸਪੇਸ਼ੀਆਂ ਹੈ, ਉਹ ਕਮਜ਼ੋਰ ਹੋ ਜਾਂਦੀਆਂ, ਉਹਨਾਂ ਦਾ ਮਾਸ ਘਟ ਜਾਂਦਾ ਤੇ ਅਲਟੀਮੇਟਲੀ ਫਿਰ ਜਿਹੜਾ ਪੇਸ਼ੈਂਟ ਆ, ਉਹ ਭਾਰ ਚੱਕਣ ਦੀ ਸ਼ਮਤਾ ਘਟ ਜਾਂਦੀ ਆ। ਈਵਨ ਇੱਥੋਂ ਤੱਕ ਕਿ ਆਪਣੇ ਸਰੀਰ ਦਾ ਭਾਰ ਵੀ ਕਈ ਵਾਰੀ ਨਹੀਂ ਚੱਕ ਪਾਉਂਦੇ ਤੇ ਉਹ ਮੰਜੇ ਤੇ ਚਲੇ ਜਾਂਦੇ। ਸੋ ਉਹਦੇ ਲਈ ਬੈਸਟ ਤਾਂ ਇਹੀ ਆ ਵੀ ਇੱਕ ਤਾਂ ਸਾਡੀ ਡਾਈਟ ਠੀਕ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਸਾਡੇ ਮਸਲਸ ਨੇ ਉਹ ਮੇਨਲੀ ਪ੍ਰੋਟੀਨਸ ਨਾਲ ਬਣਦੇ। ਚਾਹੇ ਤੁਸੀਂ ਵੈਜੀਟੇਰੀਅਨ ਹੋ, ਚਾਹੇ ਤੁਸੀਂ ਨਾਨ ਵੈਜੀਟੇਰੀਅਨ ਹੋ, ਪ੍ਰੋਟੀਨ ਸੋਰਸਸ ਦੋਨਾਂ 'ਚ ਹੈਗੇ ਆ। ਉਹ ਮੈਂ ਡਿਟੇਲ 'ਚ ਨਹੀਂ ਜਾਵਾਂਗਾ, ਬਹੁਤ ਲੰਬੀ ਗੱਲ ਹੋ ਜਾਣੀ। ਵੀ ਇੱਕ ਤਾਂ ਡਾਈਟ ਆਪਣੀ ਠੀਕ ਰੱਖੋ, ਸੀਜ਼ਨਲ ਫਰੂਟਸ ਖਾਓ, ਸਲਾਦ ਖਾਓ, ਦਾਲਾਂ ਖਾਓ, ਪਨੀਰ ਖਾਓ, ਦਹੀਂ ਖਾਓ, you all know it. Non veg ਵਾਲੇ ਨਾਨ ਵੈਜ ਖਾਓ, ਘਿਓ ਤੇ ਚੀਨੀ ਘੱਟ ਖਾਓ। ਤੇ ਨਾਲ ਸਾਰਕੋਪੀਨੀਆ ਪ੍ਰੀਵੈਂਟ ਕਰਨ ਲਈ ਡਾਈਟ ਤੋਂ ਇਲਾਵਾ ਹਲਕੀ ਫੁਲਕੀ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਚਾਹੇ ਤੁਸੀਂ ਥੋੜੇ ਥੋੜੇ ਵੇਟਸ ਜਿਮ ਦੇ ਵਿੱਚ ਹੁੰਦੇ ਆ, ਜਿੰਨੀ ਵੀ ਤੁਹਾਡੀ ਬਾਡੀ ਅਲਾਉ ਕਰਦੀ ਹੈ। ਬਾਡੀ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਇੰਜਰੀਜ਼ ਵੀ ਹੋ ਜਾਂਦੀਆਂ, ਠੀਕ ਹੈ? ਤੇ ਉਹ ਐਕਸਰਸਾਈਜ਼ ਐਂਡ ਡਾਈਟ, ਸਾਰਕੋਪੀਨੀਆ ਅਕਸਰ ਨਹੀਂ ਹੁੰਦਾ ਜੇ ਆਪਾਂ ਇਹ ਕਰਦੇ ਰਹੀਏ। ਦੂਜੀ ਜਿਹੜੀ ਸਾਡੀ ਆਰਥੋਪੈਡਿਕਸ ਦੀ ਪ੍ਰੋਬਲਮ ਹੈ, ਉਹ ਹੈਗੀ ਆਸਟੀਓਆਰਥਰਾਈਟਿਸ। ਤੁਸੀਂ ਸੁਣਿਆ ਹੋਣਾ ਕਿ ਗੋਡੇ ਬਦਲੇ ਜਾਂਦੇ ਲੋਕਾਂ ਦੇ ਉਮਰ ਦੇ ਨਾਲ, ਚੂਲੇ ਬਦਲੇ ਜਾਂਦੇ, ਉਹ osteoarthritis ਕਰਕੇ ਹੈ। ਇਹਨੂੰ ਕੁਝ ਹੱਦ ਤੱਕ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ ਕਿ ਆਪਣੇ ਸਰੀਰ ਦਾ ਵਜਨ ਨਾ ਵਧਣ ਦਿਓ। ਜਿੱਦਾਂ ਕੋਈ ਵੀ ਮਸ਼ੀਨ ਹੈ, ਮੰਨ ਲਓ ਕਾਰ ਹੈ, ਕਾਰ ਬਣੀ ਪੰਜ ਸਵਾਰੀਆਂ ਲਈ 60-60 ਕਿਲੋ ਦੀ, 300। ਜੇ ਆਪਾਂ ਉਹਦੇ ਤੇ ਭਾਰ ਰੱਖੀਏ ਰੋਜ਼ 500, ਤਾਂ ਉਹ ਕਾਰ ਦੀ ਲਾਈਫ ਘਟ ਜਾਣੀ ਹੈ। ਇਸੇ ਤਰ੍ਹਾਂ ਸਾਡੇ ਸਰੀਰ ਦੇ ਜਿਹੜੇ ਅੰਗ ਨੇ, ਗੋਡੇ ਆ, ਹਿੱਪ ਹੈ, ਜਿਨ੍ਹਾਂ ਤੇ weight ਆਉਂਦਾ। ਸੋ ਆਪਣਾ weight control 'ਚ ਰੱਖੋ।
ਔਰ ਜੇ ਗੋਡਿਆਂ ਦੀ ਪ੍ਰੋਬਲਮ ਆਂਦੀ ਹੈ ਤੇ ਉਹਨੂੰ ਟਾਈਮਲੀ ਟ੍ਰੀਟਮੈਂਟ ਲਓ, ਔਰ ਜੇ ਸਾਨੂੰ ਰਿਪਲੇਸ ਕਰਾਉਣ ਦੀ ਜ਼ਰੂਰਤ ਹੈ ਤਾਂ ਉਹਨੂੰ ਰਿਪਲੇਸ ਵੀ ਕਰਾਓ, ਕਿਉਂਕਿ ਅੱਜ ਕੱਲ ਰਿਜ਼ਲਟਸ ਬਹੁਤ ਅੱਛੇ ਆ, ਟੈਕਨੋਲੋਜੀ ਅੱਛੀ ਹੈ, ਠੀਕ ਹੈ। ਮੰਜੇ ਤੇ ਨਾ ਪਾਓ, ਕਿਉਂਕਿ ਉਹਦੇ ਨਾਲ ਹੋਰ ਵੀ ਬਹੁਤ ਬਿਮਾਰੀਆਂ ਆ ਜਾਂਦੀਆਂ। ਸੋ ਤੀਜੀ ਸਾਡੀ ਜਿਹੜੀ ਬਿਮਾਰੀ ਆ ਆਰਥੋਪੀਡਿਕਸ ਦੀ, ਉਹ ਹੈਗੀ ਆਸਟੀਓਪੋਰੋਸਿਸ। ਉਹਨੂੰ ਅਸੀਂ ਕਹਿੰਦੇ ਸਾਇਲੈਂਟ ਕਿਲਰ। ਸਾਇਲੈਂਟ ਕਿਲਰ ਮਤਲਬ ਉਹ ਸਾਡੇ ਅੰਦਰ ਅੰਦਰ ਸਾਨੂੰ ਖੋਰਦੀ ਰਹਿੰਦੀ ਹੈ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ। ਕਿਲਰ ਤਾਂ ਕਹਿੰਦੇ ਆ, ਤੁਸੀਂ ਸੁਣਿਆ ਹੋਣਾ ਕਿ ਕੋਈ ਬਜ਼ੁਰਗ ਬਾਥਰੂਮ 'ਚ ਗਿਰ ਗਿਆ, ਉਹਦਾ ਚੂਲਾ ਟੁੱਟ ਗਿਆ। ਸੋ ਉਹ ਐਕਚੁਅਲੀ ਮੈਡੀਕਲ ਸਾਇੰਸ ਸਾਡੀ ਇਹ ਵੀ ਕਹਿੰਦੀ ਹੈ ਵੀ ਉਹ ਚੂਲਾ ਗਿਰਨ ਕਰਕੇ ਨਹੀਂ ਟੁੱਟਿਆ, ਉਹ ਤੁਰਦੇ ਤੁਰਦੇ ਹੀ ਉਹਦਾ ਆਪਣੇ ਭਾਰ ਨਾਲ ਹੀ ਟੁੱਟ ਗਿਆ, ਕਿਉਂਕਿ ਕਮਜ਼ੋਰ ਹੋ ਗਈ ਸੀ ਹੱਡੀ, ਤਾਂ ਉਹ ਗਿਰਿਆ। ਸੋ ਉਹ osteoporosis ਹੈ। osteoporosis ਦਾ ਮਤਲਬ ਇਹ ਹੈ ਕਿ ਸਾਡੀਆਂ ਹੱਡੀਆਂ ਖੋਖਲੀਆਂ ਹੋ ਗਈਆਂ, ਖੁਰਦਰੀਆਂ ਹੋ ਗਈਆਂ, ਉਹਨਾਂ ਦੇ ਵਿੱਚ ਤਾਕਤ ਘਟ ਗਈ ਭਾਰ ਚੁੱਕਣ ਦੀ। ਸੋ osteoporosis ਵੀ ਬਹੁਤ ਹੱਦ ਤੱਕ ਪ੍ਰੀਵੈਂਟੇਬਲ ਹੈ। ਸੋ ਉਹਦੇ 'ਚ ਵੀ ਤਿੰਨ ਚੀਜ਼ਾਂ ਆ। ਇੱਕ ਤਾਂ ਡਾਈਟ, ਕਿਉਂਕਿ ਬੋਨਸ ਦੇ ਵਿੱਚ ਵੀ ਪ੍ਰੋਟੀਨਸ ਨੇ, ਆਪਣੀ ਹਾਈ ਪ੍ਰੋਟੀਨ ਡਾਈਟ ਤੇ ਹਾਈ ਕੈਲਸ਼ੀਅਮ, ਗੁੱਡ ਕੈਲਸ਼ੀਅਮ, ਠੀਕ ਹੈ। ਲੱਕੀਲੀ ਨਾਰਥ ਇੰਡੀਅਨ ਹੈ ਅਸੀਂ ਸਾਰੇ। ਨਾਰਥ ਇੰਡੀਅਨ ਦੇ ਵਿੱਚ ਅਸੀਂ ਹਰੀਆਂ ਸਬਜ਼ੀਆਂ ਬਹੁਤ ਖਾਂਦੇ ਆ, ਸਾਗ, ਪਾਲਕ, ਮੇਥੀ, ਉਹਨਾਂ 'ਚ ਕੈਲਸ਼ੀਅਮ, ਆਇਰਨ ਬਹੁਤ ਹੁੰਦਾ, ਸਫੀਸ਼ੀਐਂਟ ਹੁੰਦਾ। ਔਰ ਮਿਲਕ ਐਂਡ ਮਿਲਕ ਪ੍ਰੋਡਕਟਸ ਬਹੁਤ ਲੈਂਦੇ ਅਸੀਂ, ਦੁੱਧ, ਦਹੀਂ, ਲੱਸੀ, ਈਵਨ ਮਠਿਆਈਆਂ 'ਚ ਵੀ ਬਰਫੀ, ਹੋਰ ਖੋਏ ਦੀਆਂ ਕਈ ਮਠਿਆਈਆਂ, ਉਹਨਾਂ 'ਚ ਸਾਰਿਆਂ 'ਚ ਕੈਲਸ਼ੀਅਮ ਹੁੰਦਾ ਸਾਡੇ ਐਂਡ ਪ੍ਰੋਟੀਨ। ਇਹ ਤਾਂ ਹੋ ਗਈ ਡਾਈਟ। ਦੂਜਾ osteoporosis ਲਈ ਚਾਹੀਦਾ ਵਿਟਾਮਿਨ ਡੀ। ਰੱਬ ਨੇ ਸਾਨੂੰ ਫ੍ਰੀ ਵਿਟਾਮਿਨ ਡੀ ਦਿੱਤਾ ਜਿਹੜਾ ਧੁੱਪ ਤੋਂ ਮਿਲਦਾ। ਅਸੀਂ ਅਕਸਰ ਕਹਿੰਦੇ ਆ ਵੀ ਜੇ ਆਪਾਂ ਰੋਜ਼ ਅੱਧਾ ਘੰਟਾ, 30 ਮਿੰਟ, 30% surface area of our body ਜਿਹੜਾ ਕਿ ਡਾਇਰੈਕਟ ਸਨਲਾਈਟ ਨਾਲ ਐਕਸਪੋਜ਼ਰ ਹੋਵੇ, ਕੱਪੜੇ ਨਾ ਹੋਣ, 30% ਸਰਫੇਸ, ਫੇਸ ਹੋ ਗਿਆ, ਬਾਹਾਂ ਮੰਨ ਲਓ ਸਲੀਵਲੈਸ ਪਾ ਲਈਆਂ, ਮੰਨ ਲਓ ਥੱਲੇ ਸ਼ਾਰਟਸ ਪਾ ਲਏ, ਤਾਂ 30% ਤੋਂ ਜ਼ਿਆਦਾ ਸਰਫੇਸ ਏਰੀਆ ਹੋ ਗਿਆ। ਸੋ ਉਹਨਾਂ ਤੇ ਡਾਇਰੈਕਟ ਸਨਲਾਈਟ ਲੱਗੇ and we get the best quality vitamin D.
ਪਰ ਅਸੀਂ ਇਹ ਲੈਂਦੇ ਨਹੀਂ। ਜੇ ਅੱਜ ਮੈਂ ਇਹਨਾਂ ਸਾਰਿਆਂ ਦਾ, ਜਿੰਨੇ ਇੱਥੇ ਬੈਠੇ ਨਾ, ਵਿਟਾਮਿਨ ਡੀ ਟੈਸਟ ਕਰਾਂ, ਆਲਮੋਸਟ 100% ਦਾ ਘੱਟ ਆਣਾ। ਤੁਸੀਂ ਕਈਆਂ ਨੇ ਕਰਾਇਆ ਵੀ ਹੋਣਾ।
At any time of day.
At any time ਜੇ ਮੈਂ ਕਰਾਂ, ਉਹ ਘੱਟ ਆਣਾ। ਕਿਉਂ ਘੱਟ ਆਣਾ? ਧੁੱਪ ਤਾਂ ਸਾਡੇ ਬਹੁਤ ਦਿੱਤੀ ਰੱਬ ਨੇ, ਇੰਡੀਆ ਦੇ ਵਿੱਚ ਤਾਂ ਧੁੱਪ ਕੋਈ ਕਮੀ ਨਹੀਂ ਹੈ, ਫਿਰ ਸਾਡਾ ਕਿਉਂ ਘੱਟ ਹੈ? ਕਿਉਂਕਿ ਅਸੀਂ ਗੱਡੀ ਦੇ ਸ਼ੀਸ਼ੇ ਵੀ ਬੰਦ ਕਰਕੇ ਚੱਲਦੇ ਹਾਂ। ਮੈਂ ਤੁਹਾਨੂੰ ਕਿਹਾ, ਡਾਇਰੈਕਟ ਸਨਲਾਈਟ ਮਿਲਣੀ ਚਾਹੀਦੀ ਹੈ। ਅਸੀਂ ਕੱਪੜੇ ਵੀ ਜ਼ਿਆਦਾ ਪਾਉਂਦੇ ਹਾਂ ਅੰਗਰੇਜ਼ਾਂ ਨਾਲੋਂ, ਜਦ ਕਿ ਸਾਡੇ ਤਾਂ ਗਰਮੀ ਵੀ ਜ਼ਿਆਦਾ ਹੈ। ਸਾਡੀਆਂ ਲੇਡੀਜ਼ ਵੀ ਬਹੁਤ ਕਵਰ ਕਰਕੇ ਰੱਖਦੀਆਂ। ਸਾਡੇ ਕਈ ਭੈਣਾਂ ਮੁਸਲਿਮ ਰਿਲੀਜਨ ਦੀਆਂ ਤਾਂ ਬਿਲਕੁਲ ਹੀ ਕਵਰ ਕਰ ਦਿੰਦੀਆਂ, ਉਹਨਾਂ 'ਚ osteoporosis ਜ਼ਿਆਦਾ ਪਾਇਆ ਜਾਂਦਾ। ਸੋ ਸਾਡਾ 30% surface area every day for 30 minutes to direct sunlight ਜੇ ਹੋਵੇ, ਵਿਟਾਮਿਨ ਡੀ ਦੀ ਕਮੀ ਨਹੀਂ ਹੁੰਦੀ। ਤੁਹਾਨੂੰ ਦਵਾਈਆਂ ਦੇ ਰੂਪ 'ਚ ਵਿਟਾਮਿਨ ਡੀ ਨਹੀਂ ਖਾਣਾ ਪੈਣਾ। ਸੋ ਦੂਜੀ ਗੱਲ ਇਹ ਹੋ ਗਈ। ਸੋ ਪਹਿਲੀ ਗੱਲ ਹੋ ਗਈ ਡਾਈਟ, ਦੂਜੀ ਗੱਲ ਹੋ ਗਈ ਸਨਲਾਈਟ ਤੇ ਤੀਜੀ ਗੱਲ ਹੋ ਗਈ ਐਕਸਰਸਾਈਜ਼। ਸਾਡੇ ਸਰੀਰ ਦਾ ਇੱਕ ਪ੍ਰਿੰਸੀਪਲ ਹੈ ਵੀ ਆਪਾਂ ਜਿਹੜਾ ਅੰਗ ਯੂਜ਼ ਘੱਟ ਕਰਦੇ ਆ, ਉਹ ਅੰਗ ਜਿਹੜਾ ਆ ਖਤਮ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਅਸੀਂ ਬਜ਼ੁਰਗ ਹੁੰਨੇ ਆ, ਰਿਟਾਇਰ ਹੋ ਗਏ, ਐਕਟਿਵ ਲਾਈਫ ਤਾਂ ਤੁਸੀਂ ਜਾਂਦੇ ਹੋ, ਆਫਿਸ ਜਾਂਦੇ ਹੋ, ਘੁੰਮਦੇ ਫਿਰਦੇ ਹੋ, ਪੌੜੀਆਂ ਚੜ੍ਹਦੇ ਹੋ, ਉਤਰਦੇ ਹੋ। ਰਿਟਾਇਰਮੈਂਟ ਲਾਈਫ ਦੇ ਵਿੱਚ ਕੰਮ ਘਟ ਗਿਆ, ਬੈਠੇ ਟੀਵੀ ਦੇਖੇ ਗਏ, ਉਹ ਵੀ ਰਿਮੋਟ ਰਿਮੂਟ ਲੱਗੇ ਹੋਏ ਆ, ਪਾਣੀ ਪਿਲਾਉਣ ਨੂੰ ਵੀ ਨੌਕਰ ਚਾਕਰ ਹੈ। ਫਿਜ਼ੀਕਲ ਐਕਟੀਵਿਟੀ ਘਟ ਗਈ। ਸੋ ਸਾਡੀਆਂ ਬੋਨਸ ਸੋਚਦੀਆਂ ਵੀ ਇਹਨੂੰ ਜ਼ਰੂਰਤ ਨਹੀਂ ਹੈ ਮੇਰੀ, ਉਹ osteoporosis ਵੱਲ ਨੂੰ ਤੁਰ ਪੈਂਦੀ। ਸੋ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ ਔਰ ਉਹਦੇ 'ਚ ਇਹ ਹੈ ਕਿ ਵੀ ਰੂਟੀਨ ਕੰਮ ਅਸੀਂ ਆਪਣੇ ਆਪ ਕਰੀਏ, ਰਿਮੋਟ ਵਗੈਰਾ ਤੇ ਮਸ਼ੀਨਾਂ ਤੇ ਘੱਟ ਵਿਸ਼ਵਾਸ ਕਰੀਏ, ਡਿਪੈਂਡੈਂਸ ਘੱਟ ਹੋਵੇ ਤੇ ਡੇਲੀ ਐਕਸਰਸਾਈਜ਼ ਕਰੀਏ। ਆਪਾਂ 30 ਮਿੰਟ ਸਨਲਾਈਟ ਦੀ ਗੱਲ ਕੀਤੀ ਤੇ 30 ਮਿੰਟ ਸੈਰ। ਸੋ ਮੈਂ ਅਕਸਰ ਆਪਣੇ ਮਰੀਜ਼ਾਂ ਨੂੰ ਕਹਿੰਦਾ ਵੀ ਜਦੋਂ ਗਰਮੀਆਂ ਹੈ, ਉਦੋਂ ਸਵੇਰੇ ਕੱਚੀ ਧੁੱਪ ਚੁੱਭਦੀ ਨਹੀਂ, ਉਦੋਂ 30 ਮਿੰਟ ਸੈਰ ਕਰੋ ਕੱਚੀ ਧੁੱਪ 'ਚ ਘੱਟ ਕੱਪੜੇ ਪਾ ਕੇ, ਤਾਂ ਕਿ ਤੁਹਾਨੂੰ ਵਿਟਾਮਿਨ ਡੀ ਵੀ ਮਿਲ ਗਿਆ, ਫਿਜ਼ੀਕਲ ਐਕਟੀਵਿਟੀ ਵੀ ਹੋ ਗਈ। ਔਰ ਸਰਦੀਆਂ 'ਚ ਤਾਂ ਤੁਸੀਂ ਕਰ ਹੀ ਸਕਦੇ ਹੋ, ਧੁੱਪ ਚੰਗੀ ਲੱਗਦੀ ਹੈ। ਸੋ ਤੀਜੀ ਚੀਜ਼ ਹੋ ਗਈ ਫਿਜ਼ੀਕਲ ਐਕਟੀਵਿਟੀ। ਸੋ ਤਿੰਨ ਬਿਮਾਰੀਆਂ ਮੈਂ ਤੁਹਾਨੂੰ ਦੱਸੀਆਂ: sarcopenia, diet and weight training to some extent। ਆਪਣੇ ਵਿੱਤੋਂ ਬਾਹਰ ਨਹੀਂ ਕਰਨਾ।
ਔਰ ਦੂਜੀ ਗੱਲ ਮੈਂ ਇੱਕ ਦੱਸੀ ਆਸਟੀਓਆਰਥਰਾਈਟਿਸ, ਆਪਣੇ ਸਰੀਰ ਦਾ ਵਜਨ ਠੀਕ ਰੱਖੋ, ਜੇ ਪ੍ਰੋਬਲਮ ਹੈ ਉਹਦਾ ਇਲਾਜ ਕਰਾਓ। ਤੇ ਤੀਜੀ ਗੱਲ ਆਸਟੀਓਪੋਰੋਸਿਸ, ਉਹਦੀਆਂ ਤਿੰਨ ਗੱਲਾਂ, ਡਾਈਟ, ਸਨਲਾਈਟ ਤੇ ਫਿਜ਼ੀਕਲ ਐਕਟੀਵਿਟੀ। ਅਨਫੋਰਚੂਨੇਟਲੀ ਸਾਡਾ ਦੇਸ਼, ਸਾਡੀ ਅੱਜ ਕੱਲ੍ਹ ਸਟੈਟਿਸਟਿਕਸ ਇਹ ਕਹਿੰਦੀ ਹੈ ਵੀ 2030 ਦੇ ਵਿੱਚ India will be world capital for osteoporosis and diabetes, which is sad. ਅਸੀਂ ਲੋਕ ਹੱਥੀਂ ਕੰਮ ਕਰਨ ਵਾਲੇ ਬੰਦੇ ਆਂ। ਸਾਡੇ ਬੱਚਿਆਂ 'ਚ ਮੋਟਾਪਾ ਆਈ ਜਾਂਦਾ ਕਿਉਂਕਿ ਉਹ ਵੀ ਸਾਨੂੰ ਦੇਖਦੇ, ਅਸੀਂ ਫੈਸਿਲਿਟੀਜ਼ ਅਸੀਂ ਉਹ ਦਿੰਦੇ ਉਹਨਾਂ ਨੂੰ। ਸੋ ਇਹ ਲਾਈਫ ਸਟਾਈਲ ਡਿਜ਼ੀਜ਼ਸ ਹੈ, ਜੇ ਆਪਾਂ ਇਹਨਾਂ ਤੇ ਕੰਮ ਕਰਾਂਗੇ। ਤੁਸੀਂ ਸਾਰੇ ਹੁਣ ਇਸ ਵੇਲੇ ਪੱਕੇ ਹੋਏ ਫਲ ਜਿਹੜੇ ਕਿ ਬਹੁਤ ਮਿੱਠੇ ਹੁੰਦੇ ਆ, ਸਕਿੱਲ ਨਾਲ ਭਰੇ ਹੋਏ ਹੋ, but I want you to live long for 100 years at least, and so that you keep on contributing to the progress of our society. Thank you very much. Vegan diet, okay. ਦੇਖੋ ਸਰ, ਇਸ ਤਰ੍ਹਾਂ ਆ, ਸਾਡੇ ਦੇਸ਼ ਦਾ ਕਲਚਰ ਬਹੁਤ ਰਿਚ ਰਿਹਾ and unfortunately we are not proud of it. ਸਾਡੇ ਤਾਂ ਜੇ ਆਪਾਂ ਗੱਲ ਕਰੀਏ ਕਿ ਜੀ ਭਗਵਾਨ ਕ੍ਰਿਸ਼ਨ ਗਾਵਾਂ ਚਾਰਦੇ ਸੀਗੇ, ਮਿਲਕ ਬੇਸਡ ਕਲਚਰ ਰਿਹਾ। We are blindly following Western society ਔਰ ਵੈਸਟਰਨ ਸੁਸਾਇਟੀ ਕਮਰਸ਼ੀਅਲ ਸੁਸਾਇਟੀ ਹੈ। ਜਿੱਦਾਂ ਉਹ ਹਥਿਆਰ ਵੇਚਦੇ ਆ ਨਾ, ਐਦਾਂ ਹੀ ਸ਼ਰਾਬ ਵੀ ਵੇਚਦੇ ਆ। ਉਹ ਕਹਿੰਦੇ ਜੀ ਦੁੱਧ ਪੀਣ ਦਾ ਤਾਂ ਨੁਕਸਾਨ ਹੈ, ਪਰ ਇੱਕ ਗਲਾਸ ਜੇ ਵਾਈਨ ਲੈ ਲਓ ਤਾਂ ਹਾਰਟ ਲਈ ਬੜੀ ਚੰਗੀ ਹੈ। ਸਾਡੀ ਕਿਸੇ ਕਿਤਾਬ 'ਚ ਨਹੀਂ ਲਿਖਿਆ ਵੀ ਸ਼ਰਾਬ ਚੰਗੀ ਹੈ, ਔਰ ਬੋਤਲ ਦੇ ਉੱਤੇ ਲਿਖਿਆ it is injurious to health. ਬਸ ਉਹਨਾਂ ਨੇ ਗੱਲ ਫੈਲਾਤੀ ਇਹ। ਔਰ ਦੂਜੀ ਗੱਲ, ਜਿਹੜੇ ਕੋਲੇਸਟ੍ਰੋਲ ਦੇ ਸਾਡੇ ਲੈਵਲਸ ਨੇ, ਤੁਹਾਨੂੰ ਹੈਰਾਨੀ ਹੋਏਗੀ ਮੇਰੀ ਗੱਲ ਸੁਣ ਕੇ, please don't quote me in the press because ਕੁਝ ਇੰਟਰਨਲ ਸੀਕ੍ਰੇਟਸ
Off the record.
Right. ਹੁਣ ਇਹਨਾਂ ਨੇ ਕੋਲੇਸਟ੍ਰੋਲ ਦੇ ਲੈਵਲ ਵਧਾਤੇ, ਨਾਰਮਲ ਲੈਵਲ ਵੀ ਜੇ 250 ਤੋਂ ਉੱਤੇ ਹੋਵੇ ਤਾਂ ਗਲਤ ਹੈ, ਪਰ ਸਾਡੀ ਮੈਡੀਕਲ ਸਟੈਟਿਸਟਿਕਸ ਇਹ ਕਹਿੰਦੀ ਆ ਵੀ ਜੇ 150 ਤੋਂ ਉੱਪਰ ਹੋਵੇ ਤੇ ਹਾਰਟ ਅਟੈਕ ਦਾ ਰੇਟ ਜ਼ਿਆਦਾ ਹੈ। ਕਿਉਂ ਵਧਾਤੇ ਉਹਨਾਂ ਨੇ level? They want to sell the American diet. ਆਲੂ ਵੇਚਦੇ ਨਾ ਮੈਕਡੋਨਲਡਸ ਐਂਡ ਆਲ ਇਹ ਸਭ ਔਰ chicken fried. So let us talk science. So scientifically ਦੁੱਧ ਦਹੀਂ ਦੇ ਵਿੱਚ ਕੈਲਸ਼ੀਅਮ ਐਂਡ ਈਵਨ ਪ੍ਰੋਟੀਨ ਆਪਾਂ ਨਾਰਮਲ ਮਾਤਰਾ ਚ ਖਾਓ, because excess of everything is bad, but it is good.
Doctor ਸਾਹਿਬ, ਤੁਸੀਂ ਕਹਿੰਦੇ ਆ ਵੀ ਟੈਸਟ ਜ਼ਰੂਰ ਕਰਾਓ। ਹੁਣ ਫਰਜ਼ ਕਰੋ ਮੈਨੂੰ ਚਾਰ ਪੰਜ ਬਿਮਾਰੀਆਂ, ਉਹ ਤਾਂ ਮੈਨੂੰ ਪਤਾ, ਤੇ ਟੈਸਟ ਕਰਾਉਣ ਨਾਲ ਜੇ 10 ਹੋਰ ਨਿਕਲੇ, ਮੈਂ ਤਾਂ ਉਹੀ ਮਰ ਜੂ।
ਨਹੀਂ, ਆਪਾਂ ਨੂੰ ਬਿਮਾਰੀਆਂ, ਦੇਖੋ, ਦੋ ਚੀਜ਼ਾਂ ਆ। ਹੁਣ ਮੈਂ ਗੱਲ ਕਰ ਰਿਹਾ ਸੀ ਕੋਲੇਸਟ੍ਰੋਲ ਦੀ। ਮੰਨ ਲਓ ਆਪਣਾ ਕੋਲੇਸਟ੍ਰੋਲ ਜ਼ਿਆਦਾ ਨਿਕਲਿਆ ਹੋਵੇ ਤੇ ਉਹਨੂੰ ਤੁਸੀਂ ਕੰਟਰੋਲ ਕਰ ਲੈਣਾ ਕੋਲੇਸਟ੍ਰੋਲ ਨੂੰ, ਹਾਲੇ ਬਿਮਾਰੀ ਨਹੀਂ ਲੱਗੀ। ਜਿੱਦਣ ਹਾਰਟ ਦੀ ਬਿਮਾਰੀ ਲੱਗ ਗਈ ਕੋਲੇਸਟ੍ਰੋਲ ਕਰਕੇ, ਉਦਣ ਤੁਸੀਂ ਆ ਜਿਹੜੀ ਗੱਲ ਦੂਜੀ ਬੋਲੀ, ਮਰ ਜਾਣਾ। ਉਦਣ ਉਧਰ ਨੂੰ ਤੁਰ ਪਾਂਗੇ ਆਪਾਂ। ਸੋ ਐਦਾਂ ਹੀ ਮੰਨ ਲਓ ਡਾਇਬਟੀਜ਼ ਹੈ, ਤੁਸੀਂ ਟੈਸਟ ਕਰਾਇਆ, ਤੁਹਾਡੀ ਸ਼ੂਗਰ ਆਈ 140। 140 ਸ਼ੂਗਰ ਜਿਹੜੀ ਆ, ਉਹ ਅਬਨੋਰਮਲ ਵੀ ਹੈ, ਪਰ ਬਿਮਾਰੀ ਵੀ ਨਹੀਂ ਕਰਦੀ। ਤੁਸੀਂ ਉਹਨੂੰ ਕੰਟਰੋਲ ਕਰ ਲੈਣਾ, ਡਾਈਟ ਨਾਲ ਕਰ ਲਓਗੇ, ਸੈਰ ਨਾਲ ਕਰ ਲਓਗੇ। ਇਸ ਕਰਕੇ ਸਕਰੀਨਿੰਗ ਟੈਸਟ ਕਰਾਉਣੇ ਚਾਹੀਦੇ। ਜੀਨ ਦਾ ਸਹਾਰਾ ਹੈ, ਠੀਕ ਹੈ? They will live long.
ਮੈਂ ਨਾ ਇਸ ਕਰਕੇ ਕਿਹਾ ਕਿ ਉਹ ਜਿਵੇਂ ਪ੍ਰੋਫੈਸਰ ਸ਼ਾਮ ਸਿੰਘ ਜੀ ਨੇ ਗੱਲ ਕੀਤੀ ਤੇ ਮੈਂ ਕਈਆਂ ਦੇ ਚਿਹਰੇ ਦੇਖ ਰਿਹਾ ਸੀ, ਹਵਾਈਆਂ ਉੱਡ ਰਹੀਆਂ ਸੀ, ਤੇ ਮੈਨੂੰ ਲੱਗਿਆ ਕਿ ਯਾਰ ਆਪਾਂ ਨੂੰ ਨਾ ਥੋੜਾ ਜਿਹਾ ਲਾਈਟ ਕਰ ਦੇਣਾ ਚਾਹੀਦਾ ਹੈ।
ਬੜਾ ਚੰਗਾ।
ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਸਾਡੇ ਜਿਵੇਂ ਸ਼ਮਸ਼ੇਰ ਸੰਧੂ ਜੀ ਨੇ ਹੁਣ ਦੱਸਿਆ ਵੀ ਇਹਨਾਂ ਦੇ 508 ਗਾਣੇ, ਜੇ ਮੈਂ ਗਲਤ ਨਾ ਹੋਵਾਂ, ਇਹਨਾਂ ਦੇ 508 ਗਾਣੇ ਜਿਹੜੇ ਆ ਰਿਕਾਰਡ ਹੋਏ।
ਜੀ ਜੀ
ਇਹਨਾਂ ਦੇ ਦਿਲ ਦਾ ਕਿਹੜਾ ਪਾਰਟ ਸੀ ਜਿਹੜਾ ਇਹਨਾਂ ਨੂੰ ਗਾਣੇ ਲਿਖਣ ਲਈ ਮਜਬੂਰ ਕਰਦਾ ਸੀ? ਉਹ ਕਿਹੜਾ ਪਾਰਟ?
ਇਹ ਤਾਂ ਮੈਨੂੰ ਲੱਗਦਾ ਆਪਾਂ ਬੈਸਟ ਇਹੀ ਆ ਵੀ ਇਹਨਾਂ ਤੋਂ
ਇਹ ਆ ਵੀ ਦੋਸਤੋ।